ਦੀਨਾਨਗਰ ਦੇ ਬੱਸ ਸਟੈਂਡ ਦੇ ਪਿਛਲੇ ਕਈ ਦਹਾਕਿਆਂ ਤੋਂ ਸੁਧ ਨਹੀਂ ਲਈ ਗਈ, ਜਿਸ ਕਾਰਨ ਇਸ ਦਾ ਬੁਰਾ ਹਾਲ ਹੋ ਗਿਆ ਹੈ ਤੇ ਨਾ ਤਾਂ ਇੱਥੇ ਪੀਣ ਦੇ ਪਾਣੀ ਦੀ ਕੋਈ ਵਿਵਸਥਾ ਹੈ ਤੇ ਨਾ ਹੀ ਇੱਥੇ ਗਰਮੀ ਵਿੱਚ ਬੈਠਣ ਦੇ ਲਈ ਅ, ਕੋਈ ਇੰਤਜ਼ਾਮ ਜਿਹੜਾ ਹੈ ਕੀਤਾ ਗਿਆ ਹੈ। ਇੱਕ ਸ਼ੈੱਡ ਤਾਂ ਅ, ਪੈ ਗਿਆ ਹੈ, ਪਰ ਸ਼ੈੱਡ ਵਿੱਚ ਪੱਖੇ ਨਹੀਂ ਹੈ। ਬਰਸਾਤ ਦੇ ਦਿਨਾਂ ਵਿੱਚ ਜਗ੍ਹਾ ਜਗ੍ਹਾ ਜਿਹੜਾ ਹੈ ਚਿੱਕੜ ਹੋ ਜਾਂਦਾ ਹੈ ਅਤੇ ਦੇਰ ਤੱਕ ਪਾਣੀ ਜਿਹੜਾ ਹੈ ਖੜਾ ਰਹਿੰਦਾ ਹੈ। ਪਬਲਿਕ ਬਾਥਰੂਮ ਦੀ ਹਾਲਤ ਵੀ ਜਿਹੜੀ ਹੈ ਬੇਹੱਦ ਮਾੜੀ ਦੱਸੀ ਜਾ ਰਹੀ ਹੈ ਤੇ ਲੋਕਾਂ ਦੀ ਮੰਗ ਹੈ ਕਿ ਜਲਦ ਤੋਂ ਜਲਦ ਜਿਹੜਾ ਹੈ ਦੀਨਾਨਗਰ ਦੇ ਬੱਸ ਸਟੈਂਡ ਦਾ ਸੁਧਾਰ ਕੀਤਾ ਜਾਵੇ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਸਥਾਨਕ ਲੋਕਾਂ ਨੇ ਦੱਸਿਆ ਹੈ ਕਿ ਦੀਨਾਨਗਰ ਬੱਸ ਸਟੈਂਡ ਦਾ ਹਾਲ ਬਹੁਤ ਜ਼ਿਆਦਾ ਬੁਰਾ ਹੈ, ਬਾਥਰੂਮ ਵੀ ਬਹੁਤ ਜ਼ਿਆਦਾ ਗੰਦੇ ਨੇ। ਇਸ ਤੋਂ ਇਲਾਵਾ ਇੱਕ ਸ਼ੈੱਡ ਜਿਹੜੀ ਹੈ ਉਹ ਪਾਈ ਗਈ ਹੈ, ਪਰ ਉੱਥੇ ਕੋਈ ਪੱਖਾ ਨਹੀਂ ਹੈ, ਜਿਸ ਕਾਰਨ ਲੋਕਾਂ ਨੂੰ ਗਰਮੀ ਵਿੱਚ ਉੱਥੇ ਥੱਲੇ ਬੈਠ ਕੇ ਬੱਸਾਂ ਦੀ ਉਡੀਕ ਕਰਨੀ ਪੈਂਦੀ ਹੈ। ਤੇ ਆਮ ਲੋਕਾਂ ਨੇ ਵੀ ਕਿਹਾ ਹੈ ਕਿ ਇੱਥੋਂ ਅ, ਇੱਥੋਂ ਦੇ ਮੰਤਰੀ ਜਿਹੜੇ ਨੇ ਉਹ ਵੀ, ਐਮਐਲਏ ਵੀ ਜਿਹੜੇ ਨੇ, ਉਹਨਾਂ ਦੇ ਅੱਗੇ ਵੀ ਜਿਹੜਾ ਹੈ ਅ, ਮੰਗ ਕੀਤੀ ਸੀ। ਅਕਾਲੀ ਸਰਕਾਰ, ਕਾਂਗਰਸ ਸਰਕਾਰ ਅਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਜਿਹੜੀ ਹੈ ਇੱਥੇ ਆਈ ਹੈ, ਪਰ ਕਿਸੇ ਵੀ ਸਰਕਾਰ ਦੀ ਅ, ਕਿਸੇ ਵੀ ਸਰਕਾਰ ਦੇ ਵੱਲੋਂ ਇਸ ਬੱਸ ਸਟੈਂਡ ਦੀ ਤਰੱਕੀ ਜਿਹੜੀ ਹੈ ਉਹ ਨਹੀਂ ਕੀਤੀ ਗਈ। ਸਥਾਨਕ ਲੋਕਾਂ ਨੇ ਇੱਥੋਂ ਤੱਕ ਕਿਹਾ ਹੈ ਕਿ ਜਦੋਂ ਬਾਰਿਸ਼ ਦੇ ਦਿਨ ਹੁੰਦੇ ਨੇ ਤਾਂ ਇਹ ਬੱਸ ਅੱਡੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਹੈ, ਜਿੱਥੇ ਜਿੱਥੇ ਲੋਕਾਂ ਦੇ ਵੱਲੋਂ ਜਿਹੜਾ ਹੈ ਇਹ ਦੱਸਿਆ ਗਿਆ ਹੈ ਕਿ ਪਾਣੀ ਵਿੱਚੋਂ ਲੋਕਾਂ ਨੂੰ ਲੰਘਣਾ ਪੈਂਦਾ ਹੈ ਤੇ ਦੁਕਾਨਦਾਰਾਂ ਦਾ ਕੰਮ ਵੀ ਜਿਹੜਾ ਹੈ ਕਾਫੀ ਜ਼ਿਆਦਾ ਘਟ ਜਾਂਦਾ ਹੈ। ਆਮ ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਬੱਸ ਸਟੈਂਡ ਦਾ ਸੁਧਾਰ ਕੀਤਾ ਜਾਵੇ। ਗੱਲਬਾਤ ਕਰਾਂਗੇ ਸਥਾਨਕ ਲੋਕਾਂ ਤੇ ਦੁਕਾਨਦਾਰਾਂ ਦੇ ਨਾਲ, ਕਿਸ ਤਰ੍ਹਾਂ ਦੀ ਹਾਲਤ ਜਿਹੜੀ ਹੈ ਇਸ ਬੱਸ ਸਟੈਂਡ ਦੀ ਹੈ। ਦੇਖਦੇ ਹਾਂ ਇਹ ਪੂਰੀ ਖਬਰ।
ਜੈ ਸ਼੍ਰੀ ਰਾਮ ਜੀ। ਬੱਸ ਸਟੈਂਡ ਦੇਖੋ, ਸ਼ਹਿਰ ਦਾ ਮੂੰਹ ਹੁੰਦਾ, ਇੱਕ ਚਿਹਰਾ ਹੁੰਦਾ ਸਾਡੇ ਦੀਨਾਨਗਰ ਦਾ ਬੱਸ ਸਟੈਂਡ ਦੀ। ਦੇਖੋ, ਪਿਛਲੀ ਸਰਕਾਰਾਂ ਵੀ ਉਹ ਵੀ ਉਦਘਾਟਨ ਵੀ ਕਰਕੇ ਗਏ, ਬੜਾ ਕੁਝ ਹੋਇਆ, ਪਰ ਤੁਸੀਂ ਦੇਖ ਲਓ ਜਿਹੜੀ ਹੁਣ ਵੀ ਮੌਜੂਦਾ ਸਰਕਾਰ ਹੈ, ਤਿੰਨ ਸਾਲ ਹੋ ਗਏ ਆ, ਪਰ ਸਾਡੇ ਬੱਸ ਸਟੈਂਡ ਬਾਰੇ ਕਿਸੇ ਨੇ ਸੁਧ ਨਹੀਂ ਲਈ। ਤੁਸੀਂ ਦੇਖ ਰਹੇ ਹੋ ਕਿੰਨਾ ਮਾੜਾ ਹਾਲ ਆ। ਬਰਸਾਤ ਹੁੰਦੀ ਹੈ ਨਾ ਵਿਜੇ ਜੀ, ਪਿਛਲੇ ਦੋ ਦਿਨ ਪਹਿਲੇ ਬਰਸਾਤ ਦੇ ਪਾਣੀ ਪਾਣੀ, ਇੱਥੋਂ ਲੰਘਿਆ ਨਹੀਂ ਜਾਂਦਾ, ਇੰਨਾ ਮਾੜਾ ਹਾਲ ਆ। ਸਰਕਾਰ ਵਾ- ਵਾਅਦੇ ਤੇ ਬੜੇ ਕਰਦੀ ਆ, ਅਸੀਂ ਬਹੁਤ ਕੁਝ ਕਰ ਰਹੇ ਹਾਂ, ਪਰ ਸਾਡੇ ਬੱਸ ਸਟੈਂਡ ਦਾ ਬਹੁਤ ਹੀ ਮਾੜਾ ਹਾਲ ਆ। ਸਾਡੇ ਬੱਸ ਸਟੈਂਡ ਦੇ ਦੂਰੋਂ ਦੂਰ ਪਿੰਡਾਂ ਦੇ ਕਾਫੀ ਮਿੰਟ ਲੱਗਦੇ ਆ, ਕਾਫੀ ਦੂਰੋਂ ਯਾਤਰੀ ਆਉਂਦੇ ਆ। ਇੱਥੇ ਨਾ ਬੈਠਣ ਦੀ ਠੀਕ ਤਰ੍ਹਾਂ ਕੋਈ ਜਗ੍ਹਾ ਹੈਗੀ ਆ। ਆ ਸ਼ੈੱਡ ਬਣੀ ਹੋਈ ਆ, ਉੱਥੇ ਪੱਖਾ ਤੱਕ ਨੀ ਲੱਗਿਆ, ਨਾ ਪੀਣ ਦੇ ਪਾਣੀ ਦਾ ਨਾ ਪ੍ਰਬੰਧ ਹੈਗਾ। ਦੀਨਾਨਗਰ ਸਾਡਾ ਇੱਕ ਇਤਿਹਾਸਿਕ ਸ਼ਹਿਰ ਆ, ਮਹਾਰਾਜਾ ਰਣਜੀਤ ਸਿੰਘ ਦੀ ਗਰਮੇ ਦੀ ਰਾਜਧਾਨੀ ਰਿਹਾ, ਬਹੁਤ ਹੀ ਵਧੀਆ ਸਾਡੇ ਸ਼ਹਿਰ ਆ, ਦੂਰੋਂ ਦੂਰੋਂ ਲੋਕੀ ਇੱਥੇ ਆਉਂਦੇ ਆ, ਪਰ ਤੁਸੀਂ ਦੇਖੋ ਬੱਸ ਸਟੈਂਡ ਦਾ ਬਹੁਤ ਮਾੜਾ ਹਾਲ ਆ।
ਇੱਥੇ ਨਸ਼ੇੜੀਆਂ ਦਾ ਅੱਡਾ ਬਣਾਇਆ।
ਨਸ਼ੇੜੀ ਦੇਖੋ ਬਹੁਤ ਮਾੜਾ ਹਾਲ ਆ। ਅਸੀਂ ਕਾਫੀ ਵਾਰੀ ਚਲੋ ਮੁੱਦਾ ਚੁੱਕਦੇ ਇਸ ਬਾਰੇ ਵੀ, ਪਰ ਕੋਈ ਹੱਲ ਨਹੀਂ ਹੈਗਾ। ਅਸੀਂ ਬਾਰ-ਬਾਰ ਇਹ ਕਹਿੰਦੇ ਸਾਡੇ ਬੱਸ ਸਟੈਂਡ ਦਾ ਸੁਧਾਰ ਹੋਣਾ ਚਾਹੀਦਾ। ਪਿਛਲੀ ਸ- ਸਰਕਾਰਾਂ ਨੇ ਇੱਥੇ ਬੜਾ ਕੁਝ ਹੋਇਆ, ਇੱਥੇ ਨੀਂਹ ਪੱਥਰ ਵੀ ਹੋਇਆ, ਪਰ ਕੋਈ ਹੱਲ ਨਹੀਂ ਹੋਇਆ। ਹਵਾ ਜੀ ਇਹ ਤਿੰਨ ਸਾਲ ਵੀ ਹੋ ਗਿਆ ਸਫਾਈ ਤੇ। ਮੰਗ ਹੈ ਕਿ ਸਾਡਾ ਬੱਸ ਸਟੈਂਡ ਵਧੀਆ ਬਣਨਾ ਚਾਹੀਦਾ ਇੱਕ, ਜਿੱਦਾਂ ਬਾਕੀ ਸ਼ਹਿਰਾਂ ਦੇ ਵਿੱਚ ਬਣੇ ਹੋਏ ਆ, ਸਹੂਲਤਾਂ ਮਿਲਣੀਆਂ ਚਾਹੀਦੀਆਂ ਲੋਕਾਂ ਨੂੰ।
ਸਟੈਂਡ ਦਾ ਬਹੁਤ ਮਾੜਾ ਹਾਲ ਹੈ ਜੀ। ਬੱਸ ਸਟੈਂਡ ਇਹ ਦੀਨਾਨਗਰ ਸ਼ਹਿਰ ਇੱਕ ਬਹੁਤ ਅ, ਇਤਿਹਾਸਿਕ ਸ਼ਹਿਰ ਹੈ ਔਰ ਬੜੇ ਸਾਰੇ ਨਾਮੀ ਕਲਾਕਾਰ ਇੱਥੋਂ ਨਿਕਲੇ ਆ ਔਰ ਬੜੇ ਸਾਰੇ ਅ, ਬੜਾ ਨਾਂ ਹੈ ਦੀਨਾਨਗਰ ਦਾ ਆਪਾਂ ਕਹਿ ਸਕਦੇ ਹਾਂ। ਲੇਕਿਨ ਜਦੋਂ ਬੱਸ ਸਟੈਂਡ ਦਾ ਹਾਲਾਤ ਵੇਖੀਏ ਤੇ ਬਹੁਤ ਮਾੜਾ। ਇੱਥੇ ਥੋੜੀ ਜਿਹੀ ਬਾਰਿਸ਼ ਪੈਂਦੀ ਹੈ ਤੇ ਪਾਣੀ ਪਾਣੀ ਹੋ ਜਾਂਦਾ ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਬੱਚੇ ਸਕੂਲ ਜਾਣ ਵਾਲੇ ਜਿਹੜੇ ਆ ਪਿੰਡਾਂ ਚੋਂ ਆਉਂਦੇ ਆ, ਇੱਥੇ ਆ ਕੇ ਪਰੇਸ਼ਾਨੀ ਹੁੰਦੀ ਆ। ਸ਼ੈੱਡ ਹੈਗੀ ਆ, ਸ਼ੈੱਡ ਹੈਗੀ ਆ, ਛੋਟੀ ਜਿਹੀ ਸ਼ੈੱਡ ਹੈਗੀ ਆ, ਪਰ ਉਹਦਾ ਵੀ ਕੋਈ ਐਦਾਂ ਨਹੀਂ ਆ। ਦੇਖੋ ਖਲਾਰਾ ਪਿਆ, ਗੰਦਗੀ ਆ, ਕੁਛ ਹੈ ਨਹੀਂ ਆ। ਗੁਰਦਾਸਪੁਰ ਦਾ ਦੇਖੋ ਤੁਸੀਂ ਬੱਸ ਸਟੈਂਡ ਕਿੰਨਾ ਵਧੀਆ ਬਣਿਆ ਹੈਨਾ, ਹੋਰ ਸ਼ਹਿਰਾਂ ਦੇ ਪਠਾਨਕੋਟ ਦੇ ਅਹ, ਉਹ ਸਰ ਕਰਦੇ ਆ, ਜਿਹੜੇ ਨਸ਼ੇੜੀ ਬੰਦੇ ਹੈਗੇ ਉਹ ਤੇ ਕਰਦੇ ਆ, ਹੈਨਾ? ਉਹਨਾਂ ਨੂੰ ਤੇ ਛੁਪਣ ਲਈ ਜਗ੍ਹਾ ਚਾਹੀਦੀ ਆ, ਉਹ ਆਪਣਾ ਕੰਮ ਕਰਕੇ। ਬਾਥਰੂਮ ਦਾ ਵੀ ਮਾੜਾ ਹੀ ਹਾਲ ਹੈ ਜੀ, ਮੁਸ਼ਕ ਆਉਂਦੀ ਹੈ ਇੱਥੇ ਗੋਡੇ ਗੋਡੇ। ਸਰਕਾਰਾਂ ਲਫ਼ਜ਼ੀ ਬਿਆਨ ਬਹੁਤ ਕੁਝ ਕਰਦੀਆਂ ਜੀ, ਲੇਕਿਨ ਪ੍ਰੈਕਟੀਕਲ ਜਦੋਂ ਆਂਦਾ ਨਾ ਤੇ ਪ੍ਰੈਕਟੀਕਲ ਤੁਹਾਡੇ ਸਾਹਮਣੇ ਆ, ਗਰਾਊਂਡ ਵਰਕ ਜ਼ੀਰੋ ਹੈ। ਬਸ ਜਦੋਂ ਵੋਟਾਂ ਮੰਗਦੀ ਹੈ ਤੇ ਉਦੋਂ ਵੱਡੇ ਵੱਡੇ ਦਾਅਵੇ ਹੁੰਦੇ ਆ, ਅਸੀਂ ਐ ਕਰਦੇ ਹਾਂ ਜੀ, ਅਸੀਂ ਐ ਕਰਦੇ ਹਾਂਗੇ, ਲੇਕਿਨ ਜਦੋਂ ਪ੍ਰੈਕਟੀਕਲ ਰੂਪ ਚ ਆਂਦਾ ਤੇ ਸਭ ਆਪਣਾ ਆਪਣਾ ਢਿੱਡ ਭਰਨ ਚ ਪਏ ਆ ਜੀ।